ਹੁਸਨ ਛੱਡ ਦੇ ਟੇਕ ਪਰਾਈ ਨੂੰ, ਬੰਦੇ ਕੋਈ ਨੂੰ ਲੱਗਦੇ ਕਹੀਂ ਦੇ।
ਆਹ
ਬਣੇ ਭੀੜ ਤਾਂ ਮੁਖਲਿਸ ਸੰਗਿਆਂ ਚੋਂ, ਸਾਂਗੇ ਕੋਈ ਨੂੰ ਤੱਕਦੇ ਕਹੀਂ ਦੇ।
ਆਹ
ਔਰ ਅੰਮਾਰ ਇੱਥੇ ਰੁਤਬੇ ਰੱਬ ਵੰਡਦਾ ਹੈ, ਖੂਹ ਕਈ ਕੋਈ ਨੂੰ ਵਗਦੇ ਕਹੀਂ ਦੇ। ਯਾਰ ਜਿਹੜੇ ਆਪਣਿਆਂ ਨਾਲ ਵੀ ਮੁਖਲਿਸ ਨਹੀਂ, ਉਹ ਹੋ ਨੂੰ ਸਕਦੇ ਕਹੀਂ ਦੇ।
ਬਹੁਤ ਅੱਛੇ, ਬਹੁਤ ਅੱਛੇ, ਕੀ ਬਾਤ।
ਇੱਕ ਨਜ਼ਮ, ਉਨਵਾਨ ਹੈ ਪੰਜਾਬੀ। ਕਾਇਮ ਰਵੇ ਤੇ ਸ਼ਾਦ ਪੰਜਾਬੀ, ਨਾਨਕ ਦੀ ਰੂਦਾਦ ਪੰਜਾਬੀ।
ਉੱਤੇ ਠਹਿਰੇ ਜ਼ਰਾ, ਠਹਿਰੇ। ਸਾਡੇ ਮਹਿਮਾਨ ਨੇ ਅਸ਼ੋਕ ਭੋਰਾ ਜੀ, ਸਾਡੇ ਦੋਸਤ ਇੱਥੇ ਵਾਲੇ ਜਿਹੜੇ ਉਹਨਾਂ ਨਾਲ ਜਰਾ ਬੈਠੇ ਨੇ, ਉਹਨਾਂ ਨੂੰ ਜਗ੍ਹਾ ਦਿਓ। ਬਿਸਮਿਲ੍ਲਾ ਜੀ।
ਕਾਇਮ ਰਵੇ ਤੇ ਸ਼ਾਦ ਪੰਜਾਬੀ, ਨਾਨਕ ਦੀ ਰੂਦਾਦ ਪੰਜਾਬੀ।
ਅੱਛਾ, ਹੂੰ,
ਬੁੱਲੇ ਵਾਰਿਸ ਦੀ ਏ ਬੋਲੀ, ਸਾਡੀ ਕੁੱਲ ਜਾਇਦਾਦ ਪੰਜਾਬੀ। ਸਾਡੀ ਮਾਂ ਬੋਲੀ ਤੇ ਬੈਨ ਏ, ਹਾਏ ਓ ਬੇਇਮਦਾਦ ਪੰਜਾਬੀ, ਹਾਏ ਓ ਬੇਇਮਦਾਦ ਪੰਜਾਬੀ। ਅੰਮਾਰ ਹੁਣ ਗੱਭਰੂ ਜੁੜਦੇ ਜਾਂਦੇ ਨੇ, ਰਾਸੀ ਜ਼ਿੰਦਾਬਾਦ ਪੰਜਾਬੀ।
ਆਹ ਬਹੁਤ ਅੱਛਾ,
ਇੱਕ ਨਜ਼ਮ, ਛੋਟੀਆਂ ਛੋਟੀਆਂ ਨਜ਼ਮਾਂ ਨੇ ਇੰਜੇ ਬਸ। ਉਨਵਾਨ ਹੈ ਵਿਰਸਾ। ਸਾਡਾ ਵਿਰਸਾ ਯਾਰ ਵਟਾਵਣੀ ਪੱਗ, ਸਾਡਾ ਵਿਰਸਾ ਰਲ ਕੇ ਸੇਕਣੀ ਅੱਗ, ਸਾਡਾ ਵਿਰਸਾ ਅਦਬ ਬਜ਼ੁਰਗਾਂ ਦਾ, ਸਾਡਾ ਵਿਰਸਾ ਯਾਰ ਸਿਆਣਾ ਲੱਗ, ਸਾਡਾ ਵਿਰਸਾ ਇੱਜ਼ਤਦਾਰ ਹੋਣਾ, ਸਾਡਾ ਵਿਰਸਾ ਪਰਦਾਦਾਰ ਹੋਣਾ, ਸਾਡਾ ਵਿਰਸਾ ਕੌਲ ਦਨਾਵਾਂ ਦੇ, ਸਾਡਾ ਵਿਰਸਾ ਜਿਗਰੇ ਮਾਵਾਂ ਦੇ, ਸਾਡਾ ਵਿਰਸਾ ਸਿਰ ਤੇ ਪੱਗ ਰੱਖਣੀ, ਸਾਡਾ ਵਿਰਸਾ ਸਾਗ ਚ ਰਲ ਮੱਖਣੀ, ਸਾਡਾ ਵਿਰਸਾ ਮਾਂ ਦੀ ਚੁੰਨੀ ਏ, ਸਾਡਾ ਵਿਰਸਾ ਛੱਤ ਤੇ ਕੁੰਨੀ ਏ, ਔਰ ਸਾਡਾ ਵਿਰਸਾ ਬਾਹੂ ਵਾਰਿਸ ਸ਼ਾਹ, ਸਾਡਾ ਵਿਰਸਾ।
ਆਹਾ, ਬਹੁਤ
ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ ਜੀ। ਸਾਡਾ ਵਿਰਸਾ ਬਾਹੂ ਵਾਰਿਸ ਸ਼ਾਹ, ਸਾਡਾ ਵਿਰਸਾ ਹੀਰ ਤੇ ਰਾਂਝਾ ਹਾ, ਸਾਡਾ ਵਿਰਸਾ ਲੋਹੜੀ ਦੁੱਲੇ ਦੀ, ਸਾਡਾ ਵਿਰਸਾ ਝੁੰਮਰ ਬੁੱਲੇ ਦੀ, ਸਾਡਾ ਵਿਰਸਾ ਲੋਹੜੀ ਦੁੱਲੇ ਦੀ, ਸਾਡਾ ਵਿਰਸਾ ਝੁੰਮਰ ਬੁੱਲੇ ਦੀ, ਸਾਡਾ ਵਿਰਸਾ ਅਹਿਮਦ ਖਾਨ ਆਹੀ, ਸਾਡਾ ਵਿਰਸਾ ਹਿੰਦੁਸਤਾਨ ਆਹੀ, ਸਾਡਾ ਵਿਰਸਾ ਜੋਗ ਆਈ ਤਾਲਿਬ ਦੀ, ਸਾਡਾ ਵਿਰਸਾ ਦੋਹੜੇ ਰਿਆਜ਼ ਦੇ ਹਨ, ਸਾਡਾ ਵਿਰਸਾ ਯਾਰ ਪੰਜਾਬੀ ਹੈ, ਇਸ ਲਈ ਅੰਮਾਰ ਪੰਜਾਬੀ। ਆਖਰੀ ਨਜ਼ਮ।
ਬਹੁਤ
ਜਾਂਦਾ। ਜਦ ਗਮ ਦਾ ਭਖੜਾ ਪੱਕ ਜਾਂਦਾ, ਜਦ ਸਾਹ ਵੀ ਚੱਲ ਚੱਲ ਥੱਕ ਜਾਂਦਾ, ਆਖਰ ਇਹ ਸੀਨੇ ਰੁਕ ਜਾਂਦਾ, ਸਭ ਆਸਾਂ ਦਾ ਫੁੱਲ ਸੁੱਕ ਜਾਂਦਾ।
ਗਮ ਦਾ ਪਕੜ ਪੱਕ ਜਾ। ਹਾਏ ਹਾਏ,
ਜਦ ਗਮ ਦਾ ਭਖੜਾ ਪੱਕ ਜਾਂਦਾ, ਜਦ ਸਾਹ ਵੀ ਚੱਲ ਚੱਲ ਥੱਕ ਜਾਂਦਾ, ਆਖਰ ਇਹ ਸੀਨੇ ਰੁਕ ਜਾਂਦਾ, ਸਭ ਆਸਾਂ ਦਾ ਫੁੱਲ ਸੁੱਕ ਜਾਂਦਾ। ਜਦ ਚਲਦੀ ਨਬਜ਼ ਖਲੋ ਜਾਂਦੀ, ਦੁੱਖਾਂ ਦੀ ਛੁੱਟੀ ਹੋ ਜਾਂਦੀ।
ਆ
ਜਦ ਚਲਦੀ ਨਬਜ਼ ਖਲੋ ਜਾਂਦੀ, ਦੁੱਖਾਂ ਦੀ ਛੁੱਟੀ ਹੋ ਜਾਂਦੀ।
ਇਹ ਨਬਜ਼ ਖਲੋ ਜਾਂਦੀ,
ਜਦ ਪਾ ਫੱਟੇ ਗੁਸਲੈਂਦੇ ਨੇ, ਫਿਰ ਫਰਜ਼ੀ ਵੈਣ ਕਰਿੰਦੇ ਨੇ।
ਹਾਂ ਹਾਂ,
ਜਦ ਪਾ ਫੱਟੇ ਗੁਸਲੈਂਦੇ ਨੇ, ਫਿਰ ਫਰਜ਼ੀ ਵੈਣ ਕਰਿੰਦੇ ਨੇ।
ਗੁਸਲੈਂਦੇ ਨੇ, ਹਾਂ,
ਜਦ ਰਾਹੀ ਆਖਣ ਵੱਤ ਚੱਲੀਏ, ਆਓ ਆਸ਼ਿਕ ਦਾ ਮੂੰਹ ਤੱਕ ਚੱਲੀਏ। ਜਦ ਕਬਰਸਤਾਨੇ ਖੜਦੇ ਨੇ, ਤਕਬੀਰਾਂ ਚਾਰੇ ਪੜ੍ਹਦੇ ਨੇ। ਜਦ ਤਾਜ਼ਾ ਕਬਰੇ ਦੀਮਾ ਜੀ ਕੋਈ ਗੈਰਾਂ ਮਿੱਟੀ ਪਾਉਂਦੀਆਂ ਨੇ, ਮੈਨੂੰ ਯਾਦਾਂ ਤੇਰੀਆਂ ਆਉਂਦੀਆਂ ਨੇ।
ਤੇਰੀਆਂ। ਬਹੁਤ ਬਹੁਤ ਅੱਛੇ, ਬਹੁਤ ਅੱਛੇ, ਕਿਆ ਕਹਿਣੇ, ਬਹੁਤ ਅੱਛੇ।
ਬਾਕੀ ਅੱਖ ਤੇ ਰਹਿਣ ਦੇ,
ਅੱਖ ਤੇ ਰਹਿਣ ਦੇ, ਬਾਕੀ ਅੱਖ ਤੇ ਰਹਿਣ ਦੇ।
ਮਿਸਰਾ ਦੱਖ ਤੇ ਰਹਿਣ ਦੇ, ਬਾਕੀ ਅੱਖ ਤੇ ਰਹਿਣ ਦੇ। ਕਿਸਮਤ ਸਾੜਨ ਵਾਲਿਆ ਮੇਰਾ ਕੱਖ ਤੇ ਰਹਿਣ ਦੇ।
ਹਾਏ ਹਾਏ ਹਾਏ, ਕਿਸਮਤ ਸਾੜਨ ਵਾਲਿਆ ਮੇਰਾ ਕੱਖ ਤੇ ਰਹਿਣ ਦੇ।
ਕਿਸਮਤ ਸਾੜਨ ਵਾਲਿਆ ਮੇਰਾ ਕੱਖ ਤੇ ਰਹਿਣ ਦੇ। ਸਾਬਰ ਹਿਜਰਾਂ ਗੋਲੀ ਜੋਗਿਆ ਉਹ ਵੱਖੋ ਵੱਖ ਤੇ ਰਹਿਣ ਦੇ।
ਹਿਜਰਾਂ ਗੋਲੀ ਜੋਗਿਆ।
ਹਿਜਰਾਂ ਗੋਲੀ ਜੋਗਿਆ ਵੱਖੋ ਵੱਖ ਤੇ ਰਹਿਣ ਦੇ।
ਆਹਾ,
ਜੀਵੇ ਜੀਵੇ ਤਜੱਮਲ ਜੀਵੇ, ਜੀਵੇ ਜੀਵੇ।
ਬਹੁਤ ਬਹੁਤ ਬਹੁਤ। ਹਿਜਰਾਂ ਗੋਲੀ ਜੋਗਿਆ ਮੇਰਾ ਕੱਖ ਵੱਖੋ ਵੱਖ ਤੇ ਰਹਿਣ ਦੇ।
ਮਰਨ ਤੋਂ ਡਰਦੇ ਹੋ ਬਾਦਸ਼ਾਹ, ਕਮਾਲ ਕਰਦੇ ਹੋ ਬਾਦਸ਼ਾਹ।
ਆਹਾ,
ਕਮਾਲ ਕਰਦੇ ਹੋ ਬਾਦਸ਼ਾਹ। ਕਿਸੇ ਨੂੰ ਮਾਰਨ ਦਾ ਸੋਚਦੇ ਹੋ, ਕਿਸੇ ਤੇ ਮਰਦੇ ਹੋ ਬਾਦਸ਼ਾਹ। ਕਿਸੇ ਨੂੰ ਮਾਰਨ ਦਾ ਸੋਚਦੇ ਹੋ, ਕਿਸੇ ਤੇ ਮਰਦੇ ਹੋ ਬਾਦਸ਼ਾਹ। ਤੁਸੀਂ ਨਾ ਪਾਵੋ ਦਿਲਾਂ ਤੇ ਰੋਟੀ, ਤੁਸੀਂ ਤੇ ਸਰਦੇ ਹੋ ਬਾਦਸ਼ਾਹ। Love you to ਤੁਸੀਂ।
ਸੰਦੂਕ ਪੁੱਤਰਾ ਵੇ ਸੁੱਟੀ ਨਾ ਸੰਦੂਕ ਪੁੱਤਰਾ, ਇਹਦੇ ਵਿੱਚ ਮੇਰਾ ਯਾਦਾਂ ਦਾ ਖਜ਼ਾਨਾ। ਵੇ ਸੁੱਟੀ ਨਾ ਸੰਦੂਕ ਪੁੱਤਰਾ, ਸੰਦੂਕ ਮੇਰਾ ਮੇਰੇ ਹਾਣ ਦਾ, ਤੈਨੂੰ ਮਹਿਲਾਂ ਵਿੱਚ ਲੱਗਦਾ ਪੁਰਾਣਾ। ਵੇ ਸੁੱਟੀ ਨਾ ਸੰਦੂਕ ਪੁੱਤਰਾ, ਵੇ ਕਰਦੀ ਜੇ ਅੜੀਆਂ ਬਹੂ, ਵੇ ਕਰਦੀ ਜੇ ਅੜੀਆਂ ਬਹੂ, ਉਹਨੂੰ ਟਾਲ ਕੋਈ ਕਰਕੇ ਬਹਾਨਾ।
ਵੇ ਸੁੱਟੀਂ ਨਾ ਸੰਦੂਕ ਪੁੱਤਰਾ। ਸੋਹਣਿਆ ਵੇ ਸੁੱਖ ਤੇਰੀ ਦਾ, ਇਹਦੇ ਵਿੱਚ ਵੇ ਰੁਪਈਆ ਚਾਰ ਆਨਾ। ਵੇ ਸੁੱਟੀਂ ਨਾ ਸੰਦੂਕ ਪੁੱਤਰਾ। ਵੇ ਇਹਦੇ ਚ ਨਿਸ਼ਾਨੀ ਮਾਹੀ ਦੀ, ਵੇ ਇਹਦੇ ਚ ਨਿਸ਼ਾਨੀ ਮਾਹੀ ਦੀ, ਜੁੱਤੀ ਪੱਗ ਅਤੇ ਕੁੜਤਾ ਪਜਾਮਾ। ਵੇ ਸੁੱਟੀਂ ਨਾ ਸੰਦੂਕ ਪੁੱਤਰਾ। Thank you, ਸ਼ੁਕਰੀਆ ਜੀ। ਤੇ ਚਰਖਾ ਤੇ ਚੱਕੀ ਚੱਕ ਲਈ, ਤੇ ਚਰਖਾ ਤੇ ਚੱਕੀ ਚੱਕ ਲਈ, ਹੁਣ ਚੱਕੀਂ ਨਾ ਸੰਦੂਕ ਬੇਈਮਾਨਾ। ਵੇ ਸੁੱਟੀਂ ਨਾ ਸੰਦੂਕ ਪੁੱਤਰਾ।
ਉਰਦੂ ਦੇ ਖਾਤੇ 'ਚ ਹੈਗੀ ਆ, ਤੇ ਉਹਦੇ ਲਈ ਸਾਨੂੰ ਬਹੁਤ ਸਾਨੂੰ ਬਹੁਤ ਮਿਹਨਤ ਦੀ ਲੋੜ ਹੈ। ਮੈਂ ਗੁਰਮੁਖੀ ਦੀ ਗੱਲ ਕਰ ਰਿਹਾ,
ਸੁਣ ਕੇ ਵੀ ਸੁਣ ਕੇ ਹਾਂ,
ਕੰਪਲੀਟ ਕੰਪਲੀਟ ਨਹੀਂ ਹੈਗੀ। ਉਹ ਬਹੁਤ ਵਾਰੀ ਕਹਿੰਦੀ ਆ ਮੈਨੂੰ ਨਹੀਂ ਪਤਾ, ਕਿਉਂਕਿ ਉਹਨਾਂ ਡਾਟਾ ਨਹੀਂ ਹੈ ਉਹਦੇ ਕੋਲ।
ਤੇ ਇਹ ਇਹਨਾਂ ਨੂੰ ਨਹੀਂ ਪਤਾ। ਬਿਸਮਿਲ੍ਲਾ, ਬਿਸਮਿਲ੍ਲਾ, ਕੋਈ ਨਾ ਕੋਈ ਨਾ, ਸੁਣ ਕੇ ਵੀ ਸੁਣ ਕੇ।
ਤੇ ਅਸੀਂ ਉਸ ਰੌਲੇ ਦੇ ਵਿੱਚ ਜਿਹੜਾ ਸਾਡਾ ਦੇਸ਼ ਸੀ, ਤੇ ਅਸੀਂ ਭੁੱਲ ਹੀ ਗਏ ਕਿ ਉਹ ਸਾਡਾ ਦੇਸ਼ ਸੀ। ਅਸੀਂ ਹੋਰ ਦੇਸ਼ ਲੱਭਣ ਤੁਰ ਗਏ ਆਪੋ ਆਪਣੇ।
ਹਾਏ,
ਤੇ ਕਿ ਮੇਰਾ ਦੇਸ਼ ਆਜ਼ਾਦ ਹੋ ਗਿਆ, ਤੇਰਾ ਦੇਸ਼ ਈਜਾਦ ਹੋ ਗਿਆ।
ਉਹ
ਮੇਰਾ ਦੇਸ਼ ਆਜ਼ਾਦ ਹੋ ਗਿਆ, ਤੇਰਾ ਦੇਸ਼ ਈਜਾਦ ਹੋ ਗਿਆ, ਪਰ ਆਪਣਾ ਮੁਲਕ ਗੁਆਚ ਗਿਆ।
ਹੋ ਗਿਆ। ਹਾਏ, ਆਹੋ,
ਮੇਰਾ ਦੇਸ਼ ਆਜ਼ਾਦ ਹੋ ਗਿਆ, ਤੇਰਾ ਮੁਲਕ ਈਜਾਦ ਹੋ ਗਿਆ, ਪਰ ਆਪਣਾ ਮੁਲਕ ਗੁਆਚ ਗਿਆ। ਤੈਨੂੰ ਸੋਹਣਾ ਨਾਅਰਾ ਮਿਲਿਆ, ਮੈਨੂੰ ਸੋਹਣਾ ਲਾਰਾ ਮਿਲਿਆ।
ਹਾਂ, ਹਾਏ ਹਾਏ ਹਾਏ, ਵਾਹ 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 ਵਾਹ,
ਤੈਨੂੰ ਸੋਹਣਾ ਨਾਅਰਾ ਮਿਲਿਆ, ਮੈਨੂੰ ਸੋਹਣਾ ਲਾਰਾ ਮਿਲਿਆ, ਪਰ ਰੂਹਾਂ ਵਿਚਲਾ ਰਾਗ ਗਿਆ ਤੇ ਨਾਚ ਗਿਆ, ਆਪਣਾ ਮੁਲਕ ਗਵਾਚ ਗਿਆ।
ਹਾਏ,
ਤੇਰੇ ਮਜ਼ਹਬ ਦਾ ਝੰਡਾ ਝੁੱਲਿਆ, ਮੇਰਾ ਪੰਥ ਵੀ ਵਧਿਆ ਫੁੱਲਿਆ।
ਹਾਂ,
ਤੇਰੇ ਮਜ਼ਹਬ ਦਾ ਝੰਡਾ ਝੁੱਲਿਆ, ਮੇਰਾ ਪੰਥ ਵੀ ਵਧਿਆ ਫੁੱਲਿਆ, ਪਰ ਧਰਮ ਸੀ ਪੱਤਰੇ ਵਾਚ ਗਿਆ, ਆਪਣਾ ਮੁਲਕ ਗਵਾਚ ਗਿਆ।
ਹਾਏ ਹਾਏ, ਬਹੁਤ ਅੱਛੇ, ਬਹੁਤ ਅੱਛੇ।
ਤੂੰ ਤੂੰ ਮੈਂ ਮੈਂ ਕਰਦੇ ਮੋਏ, ਤੂੰ ਤੇ ਮੈਂ ਨਾ ਆਪਾਂ ਹੋਏ।
ਤੂੰ ਤੂੰ ਫਿਰ ਕਹਿਣਾ ਜੀ।
ਤੂੰ ਤੂੰ ਮੈਂ ਮੈਂ ਕਰਦੇ ਮੋਏ, ਤੂੰ ਤੇ ਮੈਂ ਨਾ ਆਪਾਂ ਹੋਏ, ਸਾਂਝਾ ਦੁਸ਼ਮਣ ਜਾਚ ਗਿਆ, ਆਪਣਾ ਮੁਲਕ ਗਵਾਚ।
ਹਾਏ, ਜਾਚ ਗਿਆ। ਹਾਏ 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 ਹਾਏ, ਇਹ ਜੀ ਸਾਡੀ।